ਫਾਜ਼ਿਲਕਾ ਥਾਣਾ ਸਿਟੀ ਪੁਲਿਸ ਮੁਖੀ ਵੱਲੋਂ ਮੋਟਰਸਾਈਕਲ ਚੋਰੀ ਸਮੇਤ ਇੱਕ ਵਿਅਕਤੀ ਕਾਬੂ ਅਤੇ ਇਸ ਮੌਕੇ ਥਾਣਾ ਸਿਟੀ ਪੁਲਿਸ ਐਸਐਚਓ ਨੇ ਦੱਸਿਆ ਕਿ ਨਸ਼ੇ ਦੀਆਂ ਗੋਲੀਆਂ ਸਮੇਤ ਇੱਕ ਵਿਅਕਤੀ ਨੂੰ ਵੀ ਕਾਬੂ ਕੀਤਾ ਗਿਆ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਐਸਐਚਓ ਮੁਖੀ ਨੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਗਲਤ ਗੁਲਤ ਨਾ ਲਿਖਦੇ ਵੀਰ, ਜੇ ਸਹੀ ਲਿਖੇ ਆ।
ਸਹੀ ਚੰਗੇ ਕੰਮ ਕੀਤੇ ਨੇ ਤੂੰ?
ਚੰਗੇ ਵਾਧੂ ਕਰੀਦੇ।
ਕੀ ਕੰਮ ਚੰਗੇ ਕਰਦਾ ਹੈ? ਗਲਤ ਕੀ ਕੰਮ ਕਰਦਾ ਹੈ?
ਗਲਤ ਦਾ ਕੀ ਮਤਲਬ ਹੈ?
ਗਲਤ ਕੰਮ ਕਰਦੇ ਨੇ।
ਕਰਦੇ ਨਹੀਂ।
ਨਹੀਂ, ਗਲਤ ਕੀ ਗਲਤ ਕੀ, ਤੈਨੂੰ ਕੀ ਲੱਗਦਾ ਗਲਤ ਕੀ ਲਿਖਿਆ ਜਾਏਗਾ?
ਨਾ। ਗਲਤ ਲਿਖ ਦਿੰਦੇ ਆ, ਵਧਾ ਘਟਾ ਕੇ ਥੋੜਾ ਜਿਹਾ।
ਕਿਵੇਂ ਲਿਖ ਦਿੰਦਾ ਗਲਤ?
ਭਰਾਵਾ ਮੈਂ ਲੈ
ਤੈਨੂੰ ਪੁਲਿਸ ਨੇ ਨਹੀਂ ਫੜਿਆ?
ਪੁਲਿਸ ਨੇ ਫੜਿਆ? ਕਿਹੜੇ ਮਾਮਲੇ 'ਚ ਫੜਿਆ ਤੈਨੂੰ? ਕਿਹੜੇ ਮਾਮਲੇ 'ਚ ਫੜਿਆ?
ਤੂੰ ਦੱਸ ਦੇ, ਉਹ ਲਿਖ ਦਾਂਗੇ ਆਪਾਂ। ਤੂੰ ਬੋਲਦੇ ਕਿ ਨਾ ਬੋਲਦੇ, ਤੂੰ ਲਿਖ ਦਾਂਗੇ ਆਪਾਂ।
ਲਿਖ ਦਿਓ ਤੁਸੀਂ ਜਿਹੜਾ ਮਰਜ਼ੀ।
ਕਿਹੜੇ ਮਾਮਲੇ 'ਚ ਫੜਿਆ ਤੈਨੂੰ?
ਲੁੱਟਾ ਖੋਹੀ ਦੇ ਮਾਮਲੇ 'ਚ।
ਕੀ ਕੀ ਲੁੱਟਿਆ ਕੀ ਸੀਗਾ?
ਕੁਛ ਨਹੀਂ ਲੁੱਟਿਆ।
ਟੈਂਪੂ ਨਹੀਂ ਲੁੱਟੇ ਸੀ? ਕਿੰਨੇ ਟੈਂਪੂ?
ਜਿਨ੍ਹਾਂ ਨੇ ਲੁੱਟਿਆ ਭਰਾਵਾ ਉੱਥੇ ਫਿਰਦੇ ਆ।
ਲਦੇਨ ਨਾ ਤੇਰਾ ਲਦੇਨ ਕਹਿੰਦਾ ਤੈਨੂੰ?
ਕੀ ਨਾਮ ਕੀ ਹੈ ਤੁਹਾਡਾ?
ਉਹਦੇ ਬਰਾਬਰ।
ਇੱਧਰ ਉਹ ਯਾਰ ਖੋਲ ਦੋ ਪਏ ਆ, ਬੰਦ ਕਰ ਦੇਣਾ ਪੱਖਾ, ਆਵਾਜ਼ ਆਏਗੀ ਬਾਹਰੋਂ।
ਹਾਂ।
ਪੱਖਾ ਬੰਦ, ਇਹ ਕੰਮ ਬੰਦ ਹੋ ਜਾਂਦਾ, ਹੁਣ ਆਈ ਜਾਂਦਾ ਪਿਛਲੇ ਪਾਸੋਂ। ਜੀ ਸਰ, ਕੋਈ ਗੋਲੀਆਂ ਦਾ ਮਾਮਲਾ ਸਾਹਮਣੇ ਆਇਆ ਸੀ, ਕਿੰਨੀ ਗੋਲੀ ਫੜੀ ਗਈ?
ਅ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅ, ਮੇਰੀ ਟੀਮ ਜਿਹੜੀ ਸੀਗੀ ਮੇਰੇ ਨਾਲ ਪੂਰੀ, ਅਸੀਂ ਐਮ ਆਰ ਇਨਕਲੇਵ ਵੱਲ ਜਾ ਰਹੇ ਸੀਗੇ ਗਸ਼ਤ ਦੇ ਸਬੰਧ ਵਿੱਚ, ਜਿਹਦੇ ਵਿੱਚ ਸਾਨੂੰ ਇੱਕ ਵਰਨਾ ਅ, ਗੱਡੀ ਸੀਗੀ ਜਿਹੜੀ ਸ਼ੱਕੀ ਦੇ ਬਿਨਾਂ ਤੇ ਉਹਦੀ ਤਲਾਸ਼ੀ ਕੀਤੀ ਗਈ ਤੇ ਉਹਦੇ ਵਿੱਚੋਂ ਦੋ ਬੰਦੇ ਸੀਗੇ ਔਰ ਉਹਨਾਂ ਕੋਲੋਂ ਇੱਕ ਹਜ਼ਾਰ ਪੰਜਾਹ ਗੋਲੀਆਂ ਟਰਾਮਾਡੋਲ ਅ, ਮਿਲੀਆਂ ਹੈਗੀਆਂ, ਰਿਕਵਰ ਹੋਈਆਂ।
ਗ੍ਰਿਫਤਾਰੀ ਕਿੰਨੇ ਬੰਦਿਆਂ ਦੀ ਹੋਈ?
ਦੋ ਬੰਦਿਆਂ ਦੀ ਔਨ the spot ਗ੍ਰਿਫਤਾਰੀ ਪਾਈ ਗਈ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਬੰਦੇ?
ਇਹਨਾਂ ਦਾ ਪਿੰਡ ਹੈਗਾ ਚੰਗੜ ਭੈਣੀ ਬਾਰਡਰ ਤੇ ਲੱਗੇ।
ਕੀ ਨਾਮ ਕੀ ਨਾਮ ਹੈ?
ਇੱਕ ਦਾ ਨਾਮ ਰਾਜ ਸਿੰਘ ਹੈ ਤੇ ਦੂਜੇ ਦਾ ਨਾਮ ਪਰਮਜੀਤ ਸਿੰਘ ਪੰਮਾ।
ਜਿਹੜੀ ਗੱਡੀ ਵਰਨਾ ਫੜੀ, ਗੱਡੀ ਇਹਨਾਂ ਦੀ ਸਰ?
ਇਹ
ਗੱਡੀ ਹਾਂ, ਇਹਨਾਂ ਦੇ ਫਾਦਰ ਦੇ ਨਾਂ ਤੇ ਹੈ।
ਸਰ, ਇਹ ਕੀ ਕੀ ਕੰਮ ਕਰਦੇ ਆ? ਮਤਲਬ ਇਹ ਕਿ- ਕਿੱਥੇ ਲੈ ਕੇ ਜਾ ਰਹੇ ਸੀ? ਕੀ ਗੋਲੀਆਂ ਪਹਿਲਾਂ ਵੀ ਵੇਚਦੇ ਆ?
ਵਿੱਚ ਹਾਂ, ਪਹਿਲੇ ਵੀ ਇੱਕ ਇਹਨਾਂ ਤੇ ਅਹ, ਭੁੱਕੀ ਦਾ ਪਰਚਾ ਦਰਜ ਹੈਗਾ।
ਕੀ ਕੰਮ ਕਰਦੇ?
ਬੇਸਿਕਲੀ ਕੰਮ ਇਦਾਂ ਦਾ, ਬੈਕਗ੍ਰਾਉਂਡ ਜਿਹੜੀ ਹੈਗੀ ਇਦਾਂ ਦੀ ਕੁਛ।
ਜਿਹੜੀਆਂ ਤੁਸੀਂ ਗੋਲੀਆਂ ਫੜੀਆਂ, ਇਹ ਕਿਹੜੀਆਂ ਨੇ ਔਰ ਕਿਹੜੀ ਧਾਰਾ ਦੇ ਅਧੀਨ ਆਉਂਦੀਆਂ ਹੈਗੀਆਂ?
ਇਹ ਟਰਾਮਾਡੋਲ ਗੋਲੀਆਂ ਹੈਗੇ ਇੱਕ ਹਜ਼ਾਰ ਤੇ ਪੰਜਾਹ ਜਿਨ੍ਹਾਂ ਦੀ ਕੁਆਂਟੀਟੀ ਹੈਗੀ ਹੈ। ਇਹ ਅਹ, ਜਿਹੜਾ ਮੁਕੱਦਮਾ ਦਰਜ ਕੀਤਾ ਹੈ ਬਾਈ ਪੱਚੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਤਹਿਤ।
ਸਰ, ਇਹ ਪਤਾ ਲੱਗਿਆ ਇਹ ਕਿੱਥੋਂ ਆਈ ਲੈ ਕੇ ਆਏ ਸੀਗੇ ਗੋਲੀਆਂ ਤੇ ਕਿੱਥੇ ਲੈ ਕੇ ਜਾ ਰਹੇ ਸੀ?
ਇਹਦੇ ਵਾਸਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬੇਸਿਕਲੀ ਇਹ ਆਪਣੇ ਰਾਜਸਥਾਨ ਤੋਂ ਇਹਨਾਂ ਮੰਗਵਾਈਆਂ ਹੋਈਆਂ।
ਨਹੀਂ, ਕੁਛ ਤੱਕ ਹੁਣ ਤੱਕ ਕੁਛ ਇਹ ਸਾਹਮਣੇ ਨਹੀਂ ਆ ਪਾਇਆ ਵੀ ਪਹਿਲਾਂ ਕਿੰਨੀ ਕੁ ਇਹ ਗੋਲੀਆਂ ਲਿਆ ਚੁੱਕੇ ਆ ਜਾਂ ਵੇਚ ਚੁੱਕੇ ਆ?
ਨਹੀਂ, ਕਿਉਂਕਿ ਮੁਕੱਦਮਾ ਇਹ ਤੋਂ ਇਲ- ਇਲਾਵਾ ਗੋਲੀਆਂ ਦੇ ਇਹਨਾਂ ਤੇ ਪਹਿਲੇ ਹੈ ਨਹੀਂ ਕੋਈ, ਤੇ ਅਹ, ਜਿਹੜਾ ਹੈਗਾ ਭੁੱਕੀ ਦਾ ਇੱਕ ਮੁਕੱਦਮਾ ਦੂ- ਜ਼ਰੂਰ ਦਰਜ ਹੈਗਾ ਪਰਮਜੀਤ ਪੰਮਾ।
ਤੇ ਮੁੱਢਲੀ ਤਫਤੀਸ਼ ਸਾਹਮਣੇ ਨਹੀਂ ਆਇਆ ਕੁਝ? ਪੁੱਛਿਆ ਨਹੀਂ ਤੁਸੀਂ ਇਹਨਾਂ ਨੂੰ?
ਪੁੱਛਿਆ ਹੈਗਾ, ਲੇਕਿਨ ਅੱਗੇ ਹਜੇ ਸਾਡੇ ਕੋਲ ਰਿਮਾਂਡ ਹੈਗਾ ਸੋਮਵਾਰ ਤੱਕ, ਹੋਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ।
ਚੱਲੇ ਕਿੱਥੇ ਸਰ ਇਹ ਅੱਗੇ?
ਇਹ ਫਿਲਹਾਲ ਇੱਥੇ ਫਾਜ਼ਿਲਕਾ ਚ ਕਿਤੇ ਇਹਨਾਂ ਡਿਲੀਵਰ ਕਰਨੀਆਂ ਸੀ।
ਇਹ ਰਾਜਸਥਾਨ ਤੋਂ ਹੀ ਆਇਆ ਸਰ?
ਬੇਸਿਕਲੀ ਜਿਹੜੀ ਅਹ, ਇਹਨਾਂ ਕੋਲ ਪੁੱਛਗਿੱਛ ਕੀਤੀ ਗਈ ਹੈਗੀ, ਇਹ ਰਾਜਸਥਾਨ ਦੇ ਨਾਲ ਹੈ।
ਇਹ ਆਪ ਵੀ ਨਸ਼ਾ ਕਰਦੇ ਨੇ ਇਸ ਚੀਜ਼ ਦਾ ਜੀ?
ਨਹੀਂ, ਫਿਲਹਾਲ ਤਾਂ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਨਹੀਂ, ਇਹ ਗੋਲੀਆਂ ਹੈਗੇ ਨੇ, ਟਰਾਮਾਡੋਲ ਕਿਸ ਵਾਸਤੇ ਯੂਜ਼ ਹੁੰਦੀ ਹੈ?
ਟਰਾਮਾਡੋਲ। ਇਹ ਟਰਾਮਾਡੋਲ ਬਸ ਨਸ਼ੇ ਵਾਸਤੇ, ਨਸ਼ੇੜੀ ਲੋਕਾਂ ਵਾਸਤੇ।
ਕਿੰਨੇ ਕੁ ਖਤਰਨਾਕ ਸੀਗੀ ਇਹ ਜਿਹੜੀਆਂ ਹਜ਼ਾਰ ਗੋਲੀਆਂ ਤੇ ਕਿੰਨੇ ਨੌਜਵਾਨਾਂ ਤੱਕ ਇਹ ਜਿਹੜੀ ਪਹੁੰਚਣੀਆਂ ਸੀ?
ਇਹ ਹਜ਼ਾਰ ਗੋਲੀ ਅਹ, ਲਗਭਗ ਕਮਰਸ਼ੀਅਲ ਚ ਆਉਂਦੀ ਹੈਗੀ, ਕਾਫੀ ਖਤਰਨਾਕ ਹੁੰਦੀਆਂ।
ਇਹ ਬੰਦੇ ਕੰਮ ਕੁਮ ਕੀ ਕਰਦੇ, ਕੋਈ ਦੱਸਿਆ ਨਹੀਂ ਸਰ?
ਬੇਸਿਕਲੀ ਇਹਨਾਂ ਖੇਤੀਬਾੜੀ ਦੱਸਦੇ ਹੈਗੇ ਆ, ਲੇਕਿਨ ਇਨਵੋਲਵਮੈਂਟ ਇਹਨਾਂ ਦੀ ਕਾਫੀ ਹੈਗੀ ਇਦਾਂ ਦੀ ਇਨਪੁਟ ਜਿਹੜੀ ਆ ਰਹੀ ਸੀਗੀ।
ਹੋਰ ਕੁਛ ਬਰਾਮਦ ਹੋਇਆ ਜੀ? ਹੋਰ ਕੁਛ ਵੀ ਬਰਾਮਦ ਹੋਇਆ ਇਹਨਾਂ ਕੋਲ?
ਨਹੀਂ, ਫਿਲਹਾਲ ਇੱਕ ਗੱਡੀ ਹੈਗੀ ਹੈ ਤੇ ਦੋ ਬੰਦੇ ਔਰ ਪਲੱਸ ਇਹਨਾਂ ਕੋਲ ਜਿਹੜੀ ਅਮ, ਗੋਲੀਆਂ ਬਰਾਮਦ ਹੋਈਆਂ।
ਇਹ ਪੜ੍ਹੇ ਲਿਖੇ ਨੇ ਜੀ, ਕੋਈ ਕੰਮ ਧੰਦਾ ਕਰਦੇ ਨੇ ਜੀ?
ਹਾਂ, ਪੜ੍ਹੇ ਲਿਖੇ ਹੈਗੇ ਆ, ਲੇਕਿਨ ਅ, ਜਿਹੜੇ ਗਲਤ ਕੰਮਾਂ 'ਚ ਪੈ ਗਏ ਹੈਗੇ।
ਠੀਕ।
ਕੀ ਕਹੋਗੇ ਸਰ, ਉਹ ਨਸ਼ੇ ਜੇ ਨਸ਼ਾ ਤਸਕਰੀ ਕਰਦੇ ਉਹਨਾਂ ਨੂੰ ਕੀ ਚੇਤਾਵਨੀ ਦਓਗੇ?
ਇਹਨਾਂ ਨੂੰ ਇਹੀ ਚੇਤਾਵਨੀ ਹੈਗੀ ਕਿ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਓ, ਆਪਦੀ ਮਿਹਨਤ ਮਜ਼ਦੂਰੀ ਕਰੋ, ਚੰਗੇ ਕੰਮਾਂ ਤੇ ਲੱਗੋ, ਖੇਡਾਂ ਵੱਲ ਲੱਗੋ।
ਕਿੰਨੀ ਕੁ ਉਮਰ ਦੇ ਬੰਦੇ ਨੇ ਸਰ?
ਇਹਨਾਂ ਦੀ ਕਰੀਬ ਉਮਰ ਪੱਚੀ ਸਾਲ ਦੇ ਆਸ-ਪਾਸ ਹੈਗੀ, ਦੋਨ- ਨੌਜਵਾਨ ਹੈ।
ਨੌਜਵਾਨ।
ਇਹ ਦੱਸਿਆ ਸਰ ਕੋਈ ਇਹਨਾਂ ਨੂੰ ਇਸ ਧੰਦੇ 'ਚ ਪਾਉਣ ਵਾਲਾ ਕੌਣ ਸੀ ਜਾਂ ਇਹ ਕਿਵੇਂ ਆਏ ਇਸ ਧੰਦੇ ਦੇ ਅੰਦਰ ਜੀ?
ਬਸ ਲਾਲਚ ਹੀ ਇਹਨਾਂ ਨੂੰ ਮੇਨ ਹੈਗਾ ਹੈ, ਜਿਹੜਾ ਲਾਲਚ ਦੇ ਕਾਰਨ ਹੀ ਇੱਧਰ ਨੂੰ ਆ ਗਏ ਹੈਗੇ ਨੇ।
ਇਹ ਕਿੰਨੇ ਦੀ ਵੇਚਦੇ ਸੀਗੇ ਜੀ ਗੋਲੀਆਂ ਜੀ?
ਫਿਲਹਾਲ ਇਹਨਾਂ ਕਹਿੰਦੇ ਹੈਗੇ ਵੀ ਅਸੀਂ ਅਮ, ਖਰੀਦ ਉੱਥੋਂ ਕਰਕੇ ਲਿਆਂਦੇ ਸੀਗੇ ਥੋੜਾ ਟਾਈਮ ਪਹਿਲਾਂ ਅ, ਰਾਜਸਥਾਨ ਤੋਂ।
ਜੀ।
ਇਹ ਅ, ਅੱਸੀ ਕੁ ਰੁਪਏ ਦਾ ਪੱਤਾ ਹਿਸਾਬ ਨਾਲ ਲੈ ਕੇ ਆਉਂਦੇ ਤੇ ਇੱਕ ਸੌ ਦਸ ਰੁਪਏ, ਵੀਹ ਰੁਪਏ ਦੇ ਪੱਤਾ ਵੇਚ ਦਿੰਦੇ ਸੀ।
ਉਹਨਾਂ ਨੂੰ ਵੀ ਫੜਿਆ ਜਾਏਗਾ ਜਿੱਥੋਂ ਲਿਆਂਦੀ ਜਾਂ ਵੇਚਦੇ ਸੀ?
ਬਿਲਕੁਲ ਜੀ, ਬਿਲਕੁਲ। ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਰਿਮਾਂਡ ਸਾਡੇ ਕੋਲ ਹੈਗਾ ਤਿੰਨ ਦਿਨ ਦਾ ਆਲਰੇਡੀ ਤੇ ਹੋਰ ਵੀ ਅੱਗੇ ਬੈਕਵਰਡ ਲਿੰਕ, ਫਾਰਵਰਡ ਲਿੰਕ ਸਾਰੇ ਪਤਾ ਕਰਾਂਗੇ।
ਸਰ, ਇਹ ਦੱਸਤਾ ਇਹਨਾਂ ਨੇ ਵੀ ਗੰਗਰੋਂ ਲੈ ਕੇ ਆਏ, ਰਾਜਸਥਾਨ ਤੋਂ ਲੈ ਕੇ ਆਉਂਦੇ ਵੇ
ਇਹ ਗ੍ਰਿਫਤ
ਰਾਜਸਥਾਨ ਦਾ ਦੱਸਦੇ ਆ ਹਨੂੰਮਾਨਗੜ੍ਹ, ਫਿਰ ਵੀ ਇਹਨਾਂ ਤੋਂ ਅੱਗੇ ਪੁੱਛਗਿੱਛ ਕੌਣ ਬੰਦਾ।
ਦੱਸਦੇ ਮਾਨਗੜ੍ਹ। ਸਰ, ਇਹ ਇਹ ਨਹੀਂ ਦੱਸਿਆ ਇਹਨਾਂ ਨੇ ਦਿੰਦੇ ਕਿਹਨੂੰ ਸੀ ਇੱਥੇ ਆ ਕੇ?
ਨਹੀਂ, ਇਹਦੇ ਬਾਰੇ ਹਜੇ ਚੱਲ ਰਹੀ ਹੈਗੀ ਇਨਵੈਸਟੀਗੇਸ਼ਨ।
ਠੀਕ।
ਜ਼ਰੂਰ ਉਹ ਵੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਇਹਨਾਂ ਕੋਲ ਹੋ ਜਾਊਗਾ।
ਇਹਨਾਂ ਨੂੰ ਇਹ ਸਰ ਇਹਨਾਂ ਨੂੰ ਕੋਈ ਠਿਕਾਣਾ ਬਣਾਇਆ ਹੋਇਆ ਸੀ ਕਿ ਅ, ਚੱਲ ਫਿਰ ਕੇ ਹੀ ਵੇਚਦੇ ਸੀਗੇ ਜਾਂ ਉਹਨਾਂ ਨੂੰ ਆਪ ਡਿਲੀਵਰੀ ਕਰਕੇ ਆਉਂਦੇ ਸੀਗੇ?
ਇਹ ਉੱਥੋਂ ਖਰੀਦ ਕੇ ਲੈ ਕੇ ਆਉਂਦੇ ਸੀਗੇ, ਫਿਰ ਇੱਥੇ ਜਿੱਥੇ ਇਹਨਾਂ ਨੂੰ ਇਹਨਾਂ ਦੇ ਕੋਈ ਹੈਗੇ ਆ ਗਾਹਕ, ਉਹਨਾਂ ਨੂੰ ਜਾ ਕੇ ਵੇਚ ਦਿੰਦੇ ਸੀ।
ਫੋਨ ਤੇ ਸੰਪਰਕ ਹੁੰਦਾ ਸੀ ਇਹਨਾਂ ਦਾ?
ਹਾਂ, ਉਹ ਅਜੇ ਕਲੀਅਰ ਕਰ ਰਹੇ ਹੈਗੇ ਫੋਨ ਤੇ ਜਾਂ ਕੁਝ ਹੋਰ ਵੀ ਇਹਨਾਂ ਦੇ ਅਮ, ਹੈਗੇ ਆ ਸੋਰਸ।
ਨਹੀਂ, ਅ, ਕੋਈ ਅੱਡਾ ਨਹੀਂ ਬਣਾ ਰੱਖਿਆ ਸੀ ਇਹਨਾਂ ਨੇ?
ਅੱਡਾ ਨਹੀਂ ਬਣਾ ਰੱਖਿਆ, ਪੱਕਾ ਅੱਡਾ ਨਹੀਂ ਹੈਗਾ ਕਿਤੇ ਵੀ ਇਹਨਾਂ
ਗ੍ਰਿਫਤਾਰੀ ਕਿੱਥੋਂ ਹੋਈ ਹੈ ਜੀ ਇਹਨਾਂ ਦੀ?
ਦਾ। ਐਮ ਆਰ ਇਨਕਲੇਵ ਦੇ ਕੋਲ ਹੀ ਅਸੀਂ ਗਸ਼ਤ ਦੇ ਸੰਬੰਧ ਵਿੱਚ ਸੀਗੇ, ਉੱਥੇ ਜਾ ਕੇ ਇਹਨਾਂ ਨੂੰ।
ਹੋਰ ਕਿਹੜਾ ਮੁਕੱਦਮਾ ਦਰਜ ਹੋਇਆ? ਕਿਹੜੇ ਕੋਈ ਮੋਟਰਸਾਈਕਲ ਸਰ ਕੋਈ ਰਿਕਵਰ ਹੋਇਆ?
ਹਾਂਜੀ, ਇੱਕ ਮੋਟਰਸਾਈਕਲ ਰਿਕਵਰ ਹੋਇਆ ਹੈ, ਦੋਸ਼ੀ ਮੌਕੇ ਤੇ ਫੜਿਆ ਗਿਆ ਸੀਗਾ, ਅ, ਪਾਲਾ ਸਿੰਘ ਜੋਗਿੰਦਰ ਸਿੰਘ ਦਾ ਨਵਾਂ ਸਲੀਮ ਸ਼ਾਹ।
ਕੀ ਕਿੱਥੋਂ ਚੋਰੀ ਕੀਤਾ ਸੀਗਾ, ਕਿੰਦਾ ਮੋਟਰਸਾਈਕਲ ਸੀਗਾ?
ਇਹ ਅਜੇ ਮੋਟਰਸਾਈਕਲ ਬਾਰੇ ਤਫਤੀਸ਼ ਚੱਲ ਰਹੀ ਹੈਗੀ। ਇਹਨੇ ਅ, ਸਿਵਲ ਹਸਪੀਟਲ ਤੋਂ ਥੋੜੇ ਦਿਨ ਪਹਿਲਾਂ ਚੋਰੀ ਕੀਤਾ ਸੀਗਾ।
ਕੋਈ ਪਹਿਲਾਂ ਵੀ ਮਾਮਲੇ ਹੈਗੇ ਨੇ ਜੀ ਇਹ ਮਾ-
ਤੇ ਸਰ, ਜਿਹੜਾ ਆਟੋ ਵਾਲਾ ਆਟੋ ਵਾਲਾ ਫਾਈਲ ਕਰ ਰਿਹਾ ਬਾਹਰ ਦਾ ਸਰ?
ਇੱਕ ਮਿੰਟ
ਹਾਂਜੀ,
ਪਹਿਲਾਂ ਪਹਿਲਾਂ ਵੀ ਕੋਈ ਮਾਮਲੇ ਹੈਗੇ ਨੇ ਜੀ ਇਹਦੇ ਚ ਮ- ਮੋਟਰਸਾਈਕਲ ਚੋਰੀ ਵਾਲੇ?
ਯਾਰ,
ਹਾਂਜੀ ਹਾਂਜੀ ਇਹਦੇ ਤੇ ਪਹਿਲੇ ਤਿੰਨ ਮੁਕੱਦਮੇ ਦਰ- ਦਰਜ ਹੈਗੇ ਆ ਜੀ।
ਉਦੋਂ ਕਿੰਨੀ ਰਿਕਵਰੀ ਹੋਈ ਸੀ?
ਉਸ ਦਿਨ ਅਹ, ਇਸ ਤੋਂ ਪਹਿਲੇ ਸ਼ਾਇਦ ਤਿੰਨ ਤਿੰਨ ਮੋਟਰਸਾਈਕਲ ਦੋ ਵਾਰੀ ਹੋਏ ਹੋਏ।
ਕੀ ਲੱਗਦਾ ਜੀ ਇਸ ਮਾਮਲੇ ਦੇ ਅੰਦਰ ਕੋਈ ਹੋਰ
ਹੋਰ ਵੀ ਰਿਕਵਰੀ ਹੋਊਗੀ ਜੀ ਜ਼ਰੂਰ। I hope.
ਕੀ ਦੱਸਿਆ ਇਹਨੇ ਕਿਉਂ ਇਸ ਧੰਦੇ ਦੇ ਵਿੱਚ ਜੁੜਿਆ ਜੀ ਇਹ?
ਬਸ ਇਹ ਇੱਥੇ ਕਹਿੰਦਾ ਮੈਂ ਤਰੀਕ ਤੇ ਆਇਆ ਸੀਗਾ ਤੇ ਨਾਲ ਹੀ ਇਹ ਮੋਟਰਸਾਈਕਲ, ਬਸ ਇਦਾਂ ਦਾ ਇਹਨਾਂ ਦਾ ਸਿਸਟਮ ਹੈਗਾ ਵਾ।
ਚੱਕਿਆ ਕਿੱਥੋਂ ਸੀ ਸਰ ਇਹ?
ਇਹ ਸਿਵਲ ਹਸਪੀਟਲ ਤੋਂ ਨੇ ਚੱਕੇ।
ਤੇ ਇਹਨੇ ਵੇਚਣਾ ਸੀ ਜਾ ਕੇ ਕਿ ਕੀ ਕਰਨਾ?
ਹਾਂਜੀ, ਅੱਗੇ ਜਾ ਕੇ ਦੂਰ ਦੁਰਾਡੇ ਜਾ ਕੇ ਵੇਚ ਦਿੰਦੇ ਹੈਗੇ ਆ।
ਕਿੰਨੇ ਦਾ ਵੇਚਦੇ ਨੇ ਸਰ ਅੱਗੇ ਕੋਈ ਪਤਾ ਲੱਗੇ?
ਇਹ ਤਿੰਨ ਹਜ਼ਾਰ ਚਾਰ ਹਜ਼ਾਰ ਦਾ ਇਹੀ ਚੀਜ਼ ਦੱਸ ਰਿਹਾ ਹੈਗੇ, ਪਹਿਲੇ ਵੀ ਕੀਤੇ ਇਹਨਾਂ ਨੇ।
ਕਿਹੜਾ ਮੋਟਰਸਾਈਕਲ ਹੈਗਾ ਸਰ?
ਇਹ ਸਪਲੈਂਡਰ ਮੋਟਰਸਾਈਕਲ ਹੈਗਾ।
ਤੇ ਇਸ ਤੋਂ ਪਹਿਲਾਂ ਵੀ ਚੋਰੀ ਕੀਤੀ ਇਹਨੇ ਕੋਈ ਮੋਟਰਸਾਈਕਲ ਦੀ?
ਹਾਂਜੀ, ਤਿੰਨ ਦਰਜ ਅ, ਮੁਕੱਦਮੇ ਪਹਿਲਾਂ ਇਹਨਾਂ ਦੇ ਦਰਜ ਹੈਗੇ।
ਪਹਿਲਾਂ ਦਰਜ ਨੇ। ਕਿੱਥੋਂ ਦਾ ਬੰਦਾ ਰਹਿਣ ਵਾਲਾ ਹੈ?
ਕੀ ਨਾਂ ਕੀ ਹੈ ਜੀ ਬੰਦੇ ਦਾ?
ਇਹ ਨਵਾਂ ਸਲੇਮ ਸ਼ਾਹ। ਪਾਲਾ ਸਿੰਘ।
ਇੱਕ ਸਰ, ਜਿਹੜਾ ਆਟੋ ਵਾਲਾ ਮੁਕੱਦਮਾ ਦਰਜ ਹੋਇਆ, ਉਹਦੇ ਚ ਕੋਈ ਲੁਟੇਰੇ ਕਹਿੰਦੇ ਤੁਸੀਂ ਫੜੇ ਹੈ,
ਹਾਂਜੀ, ਇਹ ਐਕਚੁਅਲ ਚ ਅ, ਇਹਨਾਂ ਦਾ ਇੱਕ ਗਰੋਹ ਹੈਗਾ ਹੈ।
ਉਹ ਕੀ ਮਾਮਲਾ ਕੀ ਹੈ ਜੀ?
ਇਹਨਾਂ ਦਾ ਪਿੰਡ ਹੈਗਾ ਜੰਡ ਵਾਲਾ ਖਰਤਾ। ਇਹਦੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ, ਉਸੇ ਆਧਾਰ ਤੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਪੰਜ ਦੋਸ਼ੀਆਂ ਦੇ ਵਿੱਚੋਂ ਇੱਕ ਜਿਹੜਾ ਸਰਗਨਾ ਸੀਗਾ ਇਹਨਾਂ ਦਾ, ਉਹ ਫੜਿਆ ਗਿਆ ਹੈਗਾ, ਜਿਹਦਾ ਨਾਮ ਹੈਗਾ ਅ, ਬੇਅੰਤ ਸਿੰਘ ਸਨ of Bachittar Singh, ਪਿੰਡ ਜੰਡ ਵਾਲਾ ਖਰਤਾ, ਲਦੇਨ ਦੇ ਨਾਂ ਤੇ ਮਸ਼ਹੂਰ ਹੈ ਬੰਦਾ ਹੈ।
ਇਹ ਸਰ, ਇਹ ਵਾਰਦਾਤ ਨੂੰ ਕਿਵੇਂ ਦਿੰਦੇ ਸੀ ਅੰਜਾਮ ਕਿਵੇਂ ਦਿੰਦੇ?
ਮਾਡਸ ਆਪਰੈਂਡੀ ਇਹਨਾਂ ਦੇ ਇਦਾਂ ਸੀਗੀ ਕਿ ਇੱਥੇ ਆਪਦੇ ਨਾਲ ਇੱਕ ਕੋਈ ਅਪਾਹਜ ਲੜਕਾ ਜਾਂ ਬੰਦਾ ਕੋਈ ਲੈ ਕੇ ਆਉਂਦੇ ਸੀਗੇ, ਜਿਹਨੂੰ ਉਹ ਆਟੋ ਦੇ ਵਿੱਚ ਬਿਠਾਉਂਦੇ ਸੀਗੇ। ਆਟੋ ਨੂੰ ਲੈ ਕੇ ਉੱਥੇ ਦੂਰ ਦੁਰਾਡੇ ਕਿਤੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਉਹਨੂੰ ਅਹ, ਡਰ ਦੇ ਕੇ ਉਹਦੇ ਕੋਲ ਲੁੱਟ ਕਰਦੇ ਸੀਗੇ ਆਟੋ ਵਾਲੇ ਨੂੰ।
ਤੇ ਪੰਜ
ਹੁਣ ਤੱਕ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ ਇਸ ਤਰ੍ਹਾਂ ਦੀ?
ਇਹਦੇ ਵਿੱਚ ਹੀ ਸਾਡੇ ਕੋਲ ਤਿੰਨ ਅਹ, ਮਤਲਬ ਬਿਆਨ ਦਿੱਤੇ ਹੈਗੇ ਆਟੋ ਵਾਲਿਆਂ ਨੇ ਵੀ ਸਾਡੇ ਨਾਲ ਵਾਰਦਾਤ ਹੋਈ ਹੈ।
ਕਿੰਨੀ ਲੁੱਟ ਲੋ ਹੋਈ ਹੈ ਉਹਨਾਂ ਨਾਲ ਜੀ?
ਅਹ, ਇੱਕ ਜਣਾ ਪੰਜ ਹਜ਼ਾਰ ਦੱਸ ਰਿਹਾ, ਇੱਕ ਅਹ, ਬਾਰਾਂ ਸੌ ਔਰ ਸੱਤ ਹਜ਼ਾਰ।
ਤੇ ਸਰ, ਜਿਹੜੇ ਆਟੋ ਵਾਲੇ ਜਿਹੜੇ ਬੰਦੇ ਲੈ ਕੇ ਜਾਂਦੇ, ਟੋਟਲ ਕਿੰਨੇ ਬੰਦੇ ਗੇਮ ਸੀ ਇਹਨਾਂ ਦੀ ਟੋਟਲ?
ਤਿੰਨ। ਇਹ ਟੋਟਲ ਪੰਜ ਜਣੇ ਜਿਹੜੇ ਅਸੀਂ ਐਫ ਆਈ ਆਰ ਦੇ ਵਿੱਚ ਦਰਜ ਹੈਗੇ, ਇੱਕ ਗ੍ਰਿਫਤਾਰੀ ਹੋ ਗਈ,
ਇੱਕ ਇੱਕ ਗ੍ਰਿਫਤਾਰ ਕੀਤਾ ਤੁਸੀਂ, ਤੇ ਬਾਕੀ ਪੰਜ ਤੇ ਬਾਕੀ ਚਾਰ ਬੰਦੇ ਕਿੱਥੋਂ ਨੇ ਸਾਰੇ?
ਬਾਕੀ ਵੀ ਉਸੇ ਪਿੰਡ ਦੇ ਹੈਗੇ ਜੰਡਵਾਲਾ ਖਰਤਾ ਜੀ।
ਕੋਈ ਨਾਮ ਪਤਾ ਹੋਵੇ ਸਾਨੂੰ ਦੱਸੋ।
ਐਕਚੁਅਲ ਚ ਮੈਂ ਦੂਜੇ ਹੈਗੇ ਜਿੱਦਾਂ ਆਕਾਸ਼ਦੀਪ ਤੇ ਕੁਝ ਹੋਰ ਹੈਗੇ ਆ।
ਇੱਕੋ ਹੀ ਪਿੰਡ ਦੇ ਨੇ ਸਾਰੇ ਜੀ ਇਹ?
ਸਾਰੇ ਇੱਕੋ ਪਿੰਡ ਦੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।